ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਉੱਤੇ ਇਰਾਕ ਦੇ ਲੋਕਾਂ ਵੱਲੋਂ ਪੱਥਰ ਮਾਰਨ ਦੀ ਸਾਖੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਭਾਈ ਮਰਦਾਨਾ ਜੀ ਨਾਲ ਕਈ ਦੇਸ਼ਾਂ ਵਿੱਚ ਗਏ। ਉਹ ਲੋਕਾਂ ਨੂੰ ਇੱਕ ਰੱਬ ਦੀ ਸਿੱਖਿਆ ਦਿੰਦੇ ਸਨ। ਇਸ ਯਾਤਰਾ ਦੌਰਾਨ ਉਹ ਹਿੰਦੁਸਤਾਨ ਤੋਂ ਨਿਕਲ ਕੇ ਪੱਛਮ ਵੱਲ ਚਲੇ ਗਏ। ਸਿਰਫ ਭਾਰਤ ਹੀ ਨਹੀਂ, ਸਗੋਂ ਗੁਰੂ ਜੀ ਨੇ ਮੱਕਾ, ਮਦੀਨਾ, ਬਗਦਾਦ, ਕਾਬੁਲ ਤੇ ਕਈ ਹੋਰ ਅਰਬੀ ਦੇਸ਼ਾਂ ਅਤੇ ਮੱਧ ਏਸ਼ੀਆ ਦੀ ਯਾਤਰਾ ਕੀਤੀ। ਗੁਰੂ ਜੀ ਜਦੋਂ ਬਗਦਾਦ, ਅੱਜ ਦੇ ਇਰਾਕ ਵਿੱਚ ਪਹੁੰਚੇ, ਉਹ ਸਮਾਂ ਲਗਭਗ ਪੰਦਰਾਂ ਸੌ ਗਿਆਰਾਂ ਈਸਵੀ ਦੇ ਆਲੇ-ਦੁਆਲੇ ਮੰਨਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਸ਼ਹਿਰ ਦੇ ਬਾਹਰ ਇੱਕ ਸ਼ਾਂਤ ਸਥਾਨ ਤੇ ਧਿਆਨ ਲਗਾਇਆ। ਭਾਈ ਮਰਦਾਨਾ ਜੀ ਨੇ ਰਬਾਬ ਵਜਾ ਕੇ ਕੀਰਤਨ ਕੀਤਾ। ਗੁਰੂ ਜੀ ਸ਼ਾਂਤ ਮਸਤਕ ਨਾਲ ਧਿਆਨ ਵਿੱਚ ਬੈਠੇ ਸਨ। ਉਸੇ ਵੇਲੇ ਇਰਾਕ ਵਿੱਚ ਇੱਕ ਬਹੁਤ ਵੱਡਾ ਪੀਰ ਰਹਿੰਦਾ ਸੀ, ਜਿਸ ਦਾ ਨਾਮ ਪੀਰ ਦਸਤਗੀਰ ਸੀ। ਉਹ ਉੱਥੋਂ ਦੇ ਲੋਕਾਂ ਲਈ ਸਭ ਤੋਂ ਵੱਡਾ ਧਾਰਮਿਕ ਅਧਿਕਾਰੀ ਸੀ। ਇਰਾਕ ਦੇ ਲੋਕ ਉਸ ਨੂੰ ਅੱਲ੍ਹਾ ਦਾ ਬੰਦਾ ਮੰਨਦੇ ਸਨ ਅਤੇ ਉਸ ਦੇ ਹੁਕਮ ਦੇ ਅੱਗੇ ਹੀ ਨਿਵਦੇ ਸਨ। ਉਹ ਉਸ ਨੂੰ ਆਪਣਾ ਰੱਬ ਮੰਨਦੇ ਸਨ। ਅਸਲ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਦੇ ਇਸ ਭਰਮ ਨੂੰ ਦੂਰ ਕਰਨ ਹੀ ਬਗਦਾਦ ਦੀ ਧਰਤੀ ਤੇ ਪਹੁੰਚੇ ਸਨ। ਜਦ ਸ਼ਹਿਰ ਦੇ ਲੋਕਾਂ ਨੇ ਵੇਖਿਆ ਕਿ ਇੱਕ ਅਜਨਬੀ ਫ਼ਕੀਰ ਬਾਹਰ ਬੈਠਾ ਹੈ ਤੇ ਆਪਣੇ ਸਾਥੀ ਨਾਲ ਰੱਬ ਦਾ ਨਾਮ ਜਪ ਰਿਹਾ ਹੈ, ਤਾਂ ਉਹਨਾਂ ਨੂੰ ਸ਼ੱਕ ਹੋਇਆ। ਉਹ ਆਪਸ ਵਿੱਚ ਕਹਿਣ ਲੱਗੇ ਕਿ ਇਹ ਕੌਣ ਹੈ? ਸਾਡਾ ਪੀਰ ਦਸਤਗੀਰ ਤਾਂ ਮਸਜਿਦ ਵਿੱਚ ਹੈ, ਇਹ ਨਵਾਂ ਫ਼ਕੀਰ ਕਿਉਂ ਆਇਆ ਹੈ? ਕਈਆਂ ਨੇ ਸੋਚਿਆ ਕਿ ਸ਼ਾਇਦ ਇਹ ਉਹਨਾਂ ਦੇ ਧਰਮ ਨੂੰ ਚੁਣੌਤੀ ਦੇਣ ਲਈ ਆਇਆ ਹੈ। ਕੁਝ ਗੁੱਸੇ ਵਾਲੇ ਲੋਕ ਪੀਰ ਦਸਤਗੀਰ ਕੋਲ ਪਹੁੰਚੇ ਅਤੇ ਸ਼ਿਕਾਇਤ ਕੀਤੀ। ਪੀਰ ਦਸਤਗੀਰ ਦੀ ਪ੍ਰਤੀਕਿਰਿਆ। ਪੀਰ ਨੇ ਪਹਿਲਾਂ ਸੁਨੇਹਾ ਭੇਜਿਆ ਕਿ ਉਹ ਬਗਦਾਦ ਸ਼ਹਿਰ ਦੇ ਬਾਹਰ ਬੈਠਾ ਹੈ, ਪਰ ਸਾਡੇ ਲੋਕਾਂ ਵਿੱਚ ਕੋਈ ਉਪਦੇਸ਼ ਨਾ ਕਰੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿਆਰ ਨਾਲ ਜਵਾਬ ਦਿੱਤਾ, ਅਸੀਂ ਕਿਸੇ ਦਾ ਧਰਮ ਬਦਲਣ ਨਹੀਂ ਆਏ, ਅਸੀਂ ਤਾਂ ਸਭ ਨੂੰ ਸਿਰਫ਼ ਇੱਕ ਰੱਬ ਦੀ ਯਾਦ ਸਿਖਾਉਣ ਆਏ ਹਾਂ। ਪਰ ਲੋਕਾਂ ਨੂੰ ਗੁਰੂ ਜੀ ਦੀ ਗੱਲ ਸਮਝ ਨਾ ਆਈ। ਉਹਨਾਂ ਨੇ ਗੁੱਸੇ ਵਿੱਚ ਆ ਕੇ ਸੋਚਿਆ ਕਿ ਇਹਨਾਂ ਨੂੰ ਸ਼ਹਿਰ ਤੋਂ ਭਜਾਇਆ ਜਾਵੇ। ਪੱਥਰ ਮਾਰਨ ਦੀ ਘਟਨਾ। ਕੁਝ ਗੁੱਸੇ ਵਾਲੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਉੱਤੇ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ। ਕੀ ਬੱਚਾ, ਕੀ ਬੁੱਢਾ, ਕੀ ਜਵਾਨ, ਸਾਰਿਆਂ ਦੇ ਹੱਥਾਂ ਵਿੱਚ ਪੱਥਰ ਸਨ। ਕਿਸੇ ਨੇ ਨੇੜਿਓਂ ਪੱਥਰ ਚੁੱਕ ਕੇ ਮਾਰੇ ਅਤੇ ਕਿਸੇ ਨੇ ਦੂਰੋਂ। ਪਰ ਹੋਇਆ ਕੀ, ਜਿਉਂ ਹੀ ਪੱਥਰ ਗੁਰੂ ਜੀ ਦੇ ਨੇੜੇ ਆਉਂਦੇ ਸਨ ਤਾਂ ਉਹ ਫੁੱਲਾਂ ਵਿੱਚ ਬਦਲ ਜਾਂਦੇ ਸਨ। ਕਈ ਵਾਰ ਤਾਂ ਉਹਨਾਂ ਦੀਆਂ ਬਾਹਾਂ ਉੱਪਰ ਚੁੱਕੀਆਂ ਦੀਆਂ ਚੁੱਕੀਆਂ ਹੀ ਰਹਿ ਗਈਆਂ, ਉਹਨਾਂ ਦੇ ਹੱਥ ਕੰਮ ਨਹੀਂ ਕਰ ਰਹੇ ਸਨ। ਬਾਕੀ ਸਾਰਾ ਸਰੀਰ ਤਾਂ ਕੰਮ ਕਰ ਰਿਹਾ ਸੀ, ਚੱਲ ਰਹੇ ਸੀ, ਪਰ ਉਹਨਾਂ ਦੇ ਹੱਥ ਕੰਮ ਨਹੀਂ ਕਰ ਰਹੇ ਸਨ। ਭਾਈ ਮਰਦਾਨਾ ਜੀ ਨੇ ਹੈਰਾਨ ਹੋ ਕੇ ਕਿਹਾ, ਵਾਹਿਗੁਰੂ ਜੀ, ਇਹ ਤਾਂ ਹੈਰਾਨ ਕਰਨ ਵਾਲੀ ਘਟਨਾ ਹੈ। ਗੁਰੂ ਜੀ ਦੇ ਚਿਹਰੇ ਉੱਤੇ ਰੋਸ਼ਨੀ ਸੀ। ਉਹਨਾਂ ਦੇ ਮਨ ਵਿੱਚ ਕੋਈ ਗੁੱਸਾ ਨਹੀਂ ਸੀ। ਉਹ ਸ਼ਾਂਤ ਬੈਠੇ ਰਹੇ। ਲੋਕਾਂ ਦੀ ਸੋਚ ਕਿਸ ਤਰ੍ਹਾਂ ਬਦਲੀ? ਜਦ ਲੋਕਾਂ ਨੇ ਵੇਖਿਆ ਕਿ ਪੱਥਰਾਂ ਦਾ ਕੋਈ ਅਸਰ ਨਹੀਂ ਹੋਇਆ, ਬਲਕਿ ਉਹ ਫੁੱਲ ਬਣ ਗਏ ਜਾਂ ਉਹ ਰੁਕ ਗਏ, ਉਹਨਾਂ ਨੂੰ ਹੈਰਾਨੀ ਹੋਈ। ਉਹ ਸੋਚਣ ਲੱਗੇ ਕਿ ਇਹ ਕੋਈ ਆਮ ਇਨਸਾਨ ਨਹੀਂ, ਇਹ ਤਾਂ ਸੱਚਮੁੱਚ ਰੱਬ ਦਾ ਬੰਦਾ ਹੈ। ਕੁਝ ਲੋਕ ਪੀਰ ਦਸਤਗੀਰ ਕੋਲ ਦੌੜੇ ਗਏ ਤੇ ਸਭ ਕੁਝ ਦੱਸਿਆ। ਪੀਰ ਨੇ ਖੁਦ ਗੁਰੂ ਨਾਨਕ ਦੇਵ ਜੀ ਕੋਲ ਆ ਕੇ ਉਹਨਾਂ ਦੇ ਦਰਸ਼ਨ ਕੀਤੇ। ਪੀਰ ਦਸਤਗੀਰ ਜੀ ਦਾ ਗੁਰੂ ਜੀ ਦੇ ਨਾਲ ਸੰਵਾਦ। ਪੀਰ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਅਸੀਂ ਉਸ ਰੱਬ ਦੇ ਦਾਸ ਹਾਂ ਜੋ ਸਾਰੇ ਸੰਸਾਰ ਦਾ ਮਾਲਕ ਹੈ। ਉਹ ਨਾ ਮੁਸਲਮਾਨ ਹੈ, ਨਾ ਹਿੰਦੂ ਹੈ, ਉਹ ਸਿਰਫ ਇੱਕ ਹੈ। ਗੁਰੂ ਜੀ ਨੇ ਸਮਝਾਇਆ, ਰੱਬ ਹਰੇਕ ਵਿੱਚ ਵਸਦਾ ਹੈ। ਮਾਨਵ ਜਨਮ ਦਾ ਮਕਸਦ ਰੱਬ ਨੂੰ ਯਾਦ ਕਰਨਾ ਹੈ। ਨਫ਼ਰਤ, ਅਹੰਕਾਰ ਤੇ ਗੁੱਸਾ ਛੱਡ ਕੇ ਪਿਆਰ ਤੇ ਸਹਿਣਸ਼ੀਲਤਾ ਅਪਣਾਓ। ਪੀਰ ਦਸਤਗੀਰ ਦੇ ਦਿਲ ਵਿੱਚ ਸ਼ਾਂਤੀ ਉਤਰ ਗਈ। ਉਹ ਗੁਰੂ ਜੀ ਦੇ ਚਰਨਾਂ ਵਿੱਚ ਝੁਕ ਗਿਆ ਅਤੇ ਇਰਾਕ ਦੇ ਲੋਕ ਵੀ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਏ। ਸਹਿਣਸ਼ੀਲਤਾ ਅਤੇ ਪਿਆਰ ਨਾਲ ਲੋਕਾਂ ਦੇ ਦਿਲ ਜਿੱਤੇ ਜਾ ਸਕਦੇ ਹਨ। ਰੱਬ ਦੇ ਸੱਚੇ ਭਗਤ ਨੂੰ ਦੁਨੀਆ ਦੇ ਹਮਲੇ ਕਦੇ ਵੀ ਹਾਨੀ ਨਹੀਂ ਪਹੁੰਚਾ ਸਕਦੇ। ਸੱਚਾ ਧਰਮ ਕਿਸੇ ਨੂੰ ਜ਼ਬਰਦਸਤੀ ਨਹੀਂ ਮਨਵਾਉਂਦਾ, ਸਗੋਂ ਆਪਣੇ ਕਰਮਾਂ ਨਾਲ ਪ੍ਰਭਾਵਿਤ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।